ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕੇਂਦਰ ਸਰਕਾਰ ਵੱਲੋਂ ਮਨਰੇਗਾ ਕਾਨੂੰਨਾਂ ਵਿੱਚ ਕੀਤੇ ਗਏ ਬਦਲਾਅ ਨੂੰ ਲੈ ਕੇ ਮੋਹਾਲੀ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਬਾਹਰ ਕਿਸਾਨ ਮਜ਼ਦੂਰ ਮੋਰਚਾ ਅਤੇ ਮਨਰੇਗਾ ਯੂਨੀਅਨ ਵੱਲੋਂ ਕੇਂਦਰ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਥੋਪੇ ਗਏ ਕਾਨੂੰਨਾਂ ਨੂੰ ਵਾਪਸ ਲੈਣ ਲਈ ਸੰਬੰਧਿਤ ਅਧਿਕਾਰੀਆਂ ਨੂੰ ਮੰਗ ਪੱਤਰ ਵੀ ਸੌਂਪਿਆ ਗਿਆ।
ਮੈਂ ਸਤਪਾਲ, ਜ਼ਿਲ੍ਹਾ ਪ੍ਰਧਾਨ, ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ। ਅੱਜ ਦਾ ਜੋ ਪ੍ਰੋਟੈਸਟ ਸੀ, ਇਹ ਸੀਗਾ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਮਨਰੇਗਾ ਦਾ ਕਾਨੂੰਨ ਸੀ ਜਿਹੜਾ ਦੋ ਹਜ਼ਾਰ ਪੰਜ ਚ ਬਣਿਆ ਸੀ, ਉਹਨੂੰ ਖਤਮ ਕਰਕੇ ਜੀ ਰਾਮ ਜੀ, ਭਾਰਤ ਵਿਕਸਿਤ ਵਿਕਸਿਤ ਜੀ ਰਾਮ ਜੀ ਲੈ ਕੇ ਆਂਦਾ, ਉਹਦੇ ਵਿਰੋਧ ਚ ਕੀਤਾ ਗਿਆ। ਕਿਉਂਕਿ ਮਨਰੇਗਾ ਦਾ ਜਿਹੜਾ ਹੈਗਾ ਸੀ, ਮਨਰੇਗਾ 'ਚ ਡਿਮਾਂਡ ਦੇ ਨਾਲ ਫੰਡ ਮਿਲਦਾ ਸੀ, ਉਹ ਫੰਡ ਉਹਨਾਂ ਨੇ ਸਰਕਾਰ ਨੇ ਆਪਣੇ ਹੱਥ ਪਿੱਛੇ ਖਿੱਚ ਲਏ ਔਰ ਸੱਠ ਚਾਲੀ ਦੀ ਰੇਸ਼ੋ ਕਰਤੀ। ਜਿਹੜਾ ਸੱਠ ਪਰਸੈਂਟ ਪੈਸਾ ਕਹਿੰਦੇ ਕੇਂਦਰ ਸਰਕਾਰ ਦਊਗੀ, ਚਾਲੀ ਪਰਸੈਂਟ ਸੂਬਿਆਂ ਤੇ ਭਾਰ ਪਾ ਦਿੱਤਾ ਗਿਆ। ਕਿਉਂਕਿ ਸੂਬੇ ਦੀਆਂ ਸਰਕਾਰਾਂ, ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ, ਕਰਜ਼ੇ 'ਚ ਡੁੱਬੀਆਂ ਪਈਆਂ ਨੇ। ਆਪਣੇ ਮੁਲਾਜ਼ਮਾਂ ਨੂੰ ਤਨਖਾਹ ਦੇਣ ਲਈ ਉਹਨਾਂ ਕੋਲੇ ਪੈਸੇ ਨਹੀਂ ਹੁੰਦੇ। ਤਿੰਨ ਤਿੰਨ ਚਾਰ ਚਾਰ ਮਹੀਨੇ ਜਿਹੜੇ ਮਨਰੇਗਾ ਦੇ ਮੁਲਾਜ਼ਮ ਵੀ ਬੈਠੇ ਨੇ, ਇਹਨਾਂ ਨੂੰ ਅੱਜ ਵੀ ਤਿੰਨ ਤਿੰਨ ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀਆਂ। ਜਦੋਂ ਹੁਣ ਉਹਨਾਂ ਨੂੰ ਤਨਖਾਹ ਨਹੀਂ ਮਿਲਦੀਆਂ, ਜਦੋਂ ਚਾਲੀ ਪਰਸੈਂਟ ਵਾਲਾ ਰੌਲਾ ਆ ਜਾਣਾ, ਤਾਂ ਇਹ ਬਿਲਕੁਲ ਟੋਟਲੀ ਬੇਰੁਜ਼ਗਾਰ ਹੋ ਜਾਣਗੇ। ਔਰ ਬਾਰਾਂ ਕਰੋੜ ਦੇ ਨੇੜੇ ਜਿਹੜੇ ਮਨਰੇਗਾ ਮਜ਼ਦੂਰ ਨੇ ਸਾਰੇ ਭਾਰਤ ਦੇ ਵਿੱਚ, ਉਹ ਬੇਰੁਜ਼ਗਾਰ ਹੋ ਜਾਣੇ ਆ, ਉਹ ਆਪਣੇ ਪਰਿਵਾਰਾਂ ਦੇ ਉੱਤੇ ਵੀ ਬੋਝ ਬਣ ਜਾਣਾ। ਇਸ ਲਈ ਅਸੀਂ ਇਸ ਕਾਨੂੰਨ ਨੂੰ ਕਹਿੰਦੇ ਆ ਵੀ ਜੀ ਰਾਮ ਜੀ ਨੂੰ ਵਾਪਸ ਲੈ ਕੇ ਮਨਰੇਗਾ ਦੇ ਕਾਨੂੰਨ ਮੁੜ ਬਹਾਲ ਕੀਤਾ ਜਾਵੇ ਔਰ ਜਿਹੜੇ ਇਸ 'ਚ ਮੁਲਾਜ਼ਮ ਕੰਮ ਕਰਦੇ ਨੇ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਤੇ, ਇਹਨਾਂ ਨੂੰ ਪੱਕਿਆ ਰੈਗੂਲਰ ਕੀਤਾ ਜਾਵੇ, ਰੈਗੂਲਰ ਕਰਕੇ ਤਾਂ ਕਿ ਉਹ ਆਪਣੇ ਪਰਿਵਾਰਾਂ ਦਾ ਢਿੱਡ ਜਿਹੜਾ ਹੈਗਾ ਸਹੀ ਤਰੀਕੇ ਨਾਲ ਪਾਲ ਸਕਣ। ਇਹ ਅੱਜ ਦੀ ਮੁੱਖ ਤੌਰ ਤੇ ਮੰਗ ਸੀ।
ਅੱਜ ਦਾ ਜਿਹੜਾ ਪ੍ਰੋਟੈਸਟ ਹੈਗਾ, ਉਹ ਮਨਰੇਗਾ ਦੇ ਵਿੱਚ ਜਿਹੜੇ ਚੇਂਜਸ ਕੀਤੇ ਗਏ ਆ ਤੇ ਜਿਹੜਾ ਇਹਨੂੰ ਨਵਾਂ ਲਾ- ਨਾਂ ਲਾ ਕੇ ਪਾਲਿਸੀ ਲਿਆਂਦੀ ਗਈ ਹੈ V B M R A M G, ਠੀਕ ਹੈ, ਉਹਦੇ ਵਿਰੋਧ ਦੇ ਵਿੱਚ ਹੈ। ਕਿੱਥੇ ਇਹ ਜਿਹੜੀ ਪਾਲਿਸੀ ਜਦੋਂ ਬਣਾਈ ਸੀ, ਇਹਦਾ ਮੇਨ ਜਿਹੜਾ ਉਦੇਸ਼ ਸੀਗਾ ਉਹ ਇਹ ਸੀਗਾ ਵੀ ਪਿੰਡਾਂ ਚੋਂ ਸ਼ਹਿਰਾਂ ਵੱਲ ਪਲਾਇਨ ਨਾ ਹੋਵੇ, ਪਿੰਡ ਦੇ ਲੋਕਾਂ ਨੂੰ ਰੁਜ਼ਗਾਰ ਮਿਲੇ, ਸੌ ਦਿਨ ਦੀ ਗਾਰੰਟੀ, ਤੇ ਮੋਦੀ ਸਰਕਾਰ ਨੇ ਉਹ ਗਾਰੰਟੀ ਖਤਮ ਕਰ ਦਿੱਤੀ ਹੈ। ਇਸ ਤੋਂ ਇਲਾਵਾ ਅ, ਜਿਹੜਾ ਪਲਾਇਨ ਹੈ ਉਹ ਵੱਧਦਾ ਜਾਊਗਾ। ਤੇ ਦੂਜੀ ਗੱਲ ਹੈ, ਅਸੀਂ ਬਾਰ-ਬਾਰ ਕਹਿੰਦੇ ਰਹੇ ਹਾਂ ਵੀ ਜਿਹੜੀ ਕੇਂਦਰ ਸਰਕਾਰ ਹੈ ਉਹ ਫੈਡਰਲ ਸਟਰਕਚਰ ਨੂੰ ਖਤਮ ਕਰਨ ਤੇ ਤਰ ਹੋਈ ਪਈ ਹੈ। ਇਹ ਵੀ ਇਸ ਉਸੇ ਦੇ ਇੱਕ ਉਦਾਹਰਨ ਹੈ। ਦੇਖੋ, ਜਿਹੜਾ ਪਿੰਡ ਦੇ ਵਿੱਚ ਕੰਮ ਹੋਣਾ ਹੈ, ਉਹ ਪਿੰਡ ਦੇ ਸਰਪੰਚ ਨੂੰ ਪਤਾ ਹੋਊਗਾ ਕਿ ਦਿੱਲੀ ਦੇ ਵਿੱਚ ਬੈਠੇ ਇੱਕ ਬਾਬੂ ਨੂੰ ਪਤਾ ਹੋਊਗਾ? ਸੋ ਬੇਸਿਕਲੀ ਇਹ ਮਜ਼ਦੂਰਾਂ ਦੇ ਹੱਕਾਂ ਦੇ ਉੱਤੇ ਜਿਹੜੇ ਲੈਂਡਲੈਸ ਫਾਰਮਰ ਨੇ, ਜਿਹੜੇ ਅ, ਮਨਰੇਗਾ ਦੇ ਵਿੱਚ ਕੰਮ ਕਰਦੇ ਸੀ ਤੇ ਸੀਜ਼ਨ ਦੇ ਵਿੱਚ ਖੇਤਾਂ 'ਚ ਕੰਮ ਕਰਦੇ ਸੀ, ਉਹਨਾਂ ਦੇ ਜਿਹੜੇ ਉਹਨਾਂ ਦੇ ਰੋਜੀ ਰੋਟੀ ਤੇ ਸਵਾਲ ਖੜਾ ਕਰਤਾ ਹੈ ਮੋਦੀ ਸਰਕਾਰ ਨੇ। ਤੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਦੀ ਕਾਲ ਸੀ ਕਿ ਡੀਸੀ ਅਫਸਰਾਂ ਦੇ ਉੱਤੇ ਅ, ਜਿਹੜੇ
ਕੇਂਦਰ ਸਰਕਾਰ ਨੇ ਮਨਰੇਗਾ ਦੇ ਨਾਮ ਬਦਲ ਦਿੱਤਾ ਹੈ, ਜਿਸ ਨੂੰ ਲੈ ਕੇ ਮਜ਼ਦੂਰਾਂ ਵਿੱਚ ਗੁੱਸੇ ਦੀ ਲਹਿਰ ਹੈ। ਅੱਜ ਮਜ਼ਦੂਰਾਂ ਦੇ ਰੋਸ ਪੱਤਰ ਲੈ ਕੇ ਵਿਧਾਨ ਸਭਾ ਪਹੁੰਚੇ ਹਰਭਜਨ ਸਿੰਘ ਈਟੀਓ। ਉਹਨਾਂ ਕਿਹਾ ਕਿ ਸਾਰੇ ਪੱਤਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਣ ਲਈ ਭੇਜੇ ਗਏ ਹਨ। ਹਰਭਜਨ ਸਿੰਘ ਨੇ ਕਿਹਾ ਕਿ ਕੇਂਦਰ ਸਰਕਾਰ ਗਰੀਬ ਵਰਗ ਨੂੰ ਖਤਮ ਕਰਨ ਵਿੱਚ ਲੱਗੀ ਹੋਈ ਹੈ।
तो उसके विरोध में मेरे इलाके के जो लोग हैं, जो मनरेगा जॉब कार्ड जिनके पास था, जिनको मनरेगा में काम मिलता था, उनमें बहुत गुस्सा भरा हुआ है। उन्होंने मुझे लिख कर दिया है कि ये हमारा पेपर जो है वो अपने प्रधानमंत्री तक पुजदा कीजिए। और मैं इसको आज स्पेशल सेशन में लेकर आया हूँ कि मैं हमारे माननीय स्पीकर साहब को दूंगा और रिक्वेस्ट करूंगा कि ये जो लोगों का विरोध है इसको दर्ज किया जाए और इनको केंद्र सरकार के पास पहुंचाया जाए।
इस पेपर में लिखा क्या है सर? अगर
ਆਪ ਵਿਧਾਇਕ ਮਜ਼ਦੂਰਾਂ ਦੇ ਪੱਤਰਾਂ ਦਾ ਇੱਕ ਬੰਡਲ ਲੈ ਕੇ ਵਿਧਾਨ ਸਭਾ ਪਹੁੰਚੇ। ਇਸ ਮੌਕੇ ਵਿਧਾਇਕ ਮਨਵਿੰਦਰ ਗਿਆਸਪੁਰਾ ਨੇ ਕਿਹਾ ਕਿ ਮਨਰੇਗਾ ਸਕੀਮ ਨੂੰ ਖਤਮ ਕਰਨ ਅਤੇ ਉੱਜੜਤਾ ਦੇ ਨੁਕਸਾਨ ਬਾਰੇ ਚਿੰਤਾਵਾਂ ਦੇ ਕਾਰਨ ਉਹ ਮਗ- ਮਨਰੇਗਾ ਮਜ਼ਦੂਰ ਆਗੂਆਂ ਵੱਲੋਂ ਉਹਨਾਂ ਦੇ ਸਮਰਥਨ ਵਿੱਚ ਬੁਲਾਏ ਗਏ ਵਿਸ਼ੇਸ਼ ਸੈਸ਼ਨ ਵਿੱਚ ਸ਼ਾਮਿਲ ਹੋਣਗੇ। ਇਹ ਮਨਰੇਗਾ ਮਜ਼ਦੂਰਾਂ ਲਈ ਵਿਧਾਨ ਸਭਾ ਵਿੱਚ ਆਪਣੇ ਆਗੂਆਂ ਤੋਂ ਸਿੱਧੇ ਸੁਣਨ ਦਾ ਪਹਿਲਾ ਮੌਕਾ ਹੋਵੇਗਾ।
नहीं, एक मिनट गैसपुरा जी, ये जो अपने साथ लेके आए, क्या है ये और पंजाबी में?
ये जो हमारे नरेगा वर्कर हैं, नरेगा मजदूर हैं, उनकी पुकार है कि आज उनकी जो थाली है वो नरेंद्र मोदी ने छीन ली गई है। आज जो नरेगा का कत्ल किया है, आज वो नरेगा का जो कत्ल किया है, लोगों ने लिख के दिया है कि नरेगा का कत्ल होने से हमारे जो घर के चूल्हे हैं वो ठंडे हो जाएंगे, हमारे घर में परिवार वाले बच्चे क्या खाना खाएंगे, बच्चों को कहाँ से पढ़ाएंगे, कैसे हम काम करेंगे। इसलिए ये सारा दर्द जो है हम वो लेके आए हैं ताकि मानयोग स्पीकर के थ्रू हम ये प्रधानमंत्री नरेंद्र मोदी को भेज सकें।
ਕੇਂਦਰ ਸਰਕਾਰ ਨੇ ਮਨਰੇਗਾ ਦਾ ਨਾਮ ਬਦਲ ਦਿੱਤਾ ਹੈ, ਜਿਸ ਨੂੰ ਲੈ ਕੇ ਮਜ਼ਦੂਰਾਂ ਵਿੱਚ ਗੁੱਸੇ ਦੀ ਲਹਿਰ ਹੈ। ਮਜ਼ਦੂਰਾਂ ਦੇ ਰੋਸ ਪੱਤਰ ਲੈ ਕੇ ਵਿਧਾਨ ਸਭਾ ਪਹੁੰਚੇ ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ। ਉਹਨਾਂ ਕਿਹਾ ਕਿ ਸਾਰੇ ਪੱਤਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਣ ਲਈ ਭੇਜੇ ਗਏ ਹਨ। ਗੱਜਣ ਮਾਜਰਾ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਨੇ ਗਰੀਬ ਦੇ ਮੂੰਹ ਵਿੱਚੋਂ ਰੋਟੀ ਖੋਹ ਲਈ ਹੈ, ਜਿਸ ਨੂੰ ਲੈ ਕੇ ਮਨਰੇਗਾ ਵਰਕਰ ਬੇਹੱਦ ਦੁਖੀ ਹਨ।
ਨੇ ਉਹਨਾਂ ਦੇ ਬੱਚਿਆਂ ਦੀਆਂ ਇਹਦੇ ਵਿੱਚ ਖੁਸ਼ੀਆਂ ਨੇ, ਉਹਨਾਂ ਦੇ ਪਰਿਵਾਰਾਂ ਦੀ ਦਾਲ ਰੋਟੀ ਆ, ਉਹਨਾਂ ਨੂੰ ਜਿਉਣ ਦੇ ਹੱਕ ਦਾ ਇਹ ਅਧਿਕਾਰ।
ਕੀ ਕੀ ਹੈ ਕੀ ਐਗਜ਼ੈਕਟਲੀ?
ਨਹੀਂ, ਇਹ ਕਿ- ਕਿੱਥੋਂ, ਕਿਹੜੇ ਡਿਸਟ੍ਰਿਕਟ ਸਾਰੇ ਆ ਤੁਹਾਡੇ ਵਾਲੇ ਇੱਥੇ?
ਉਹ ਤਾਂ ਤੁਸੀਂ ਕਾਗਜ਼ ਕਾ-
ਨਹੀਂ ਜੀ, ਇਹ ਇਕੱਲੇ ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ ਹਲਕਾ ਮੇਰਾ ਅਮਰਗੜ੍ਹ ਆ, ਜਿਹਦੇ ਵਿੱਚੋਂ ਸਾਨੂੰ ਇਕੱਲੇ ਇਕੱਲੇ ਵਰਕਰ ਨੇ, ਨਰੇਗਾ ਵਰਕਰ ਨੇ ਐਪਲੀਕੇਸ਼ਨ ਦਿੱਤੀ ਆ ਵੀ ਸਾਡੇ ਨਾਲ ਕੇਂਦਰ ਸਰਕਾਰ, ਜਿਹੜਾ ਮੋਦੀ ਸਰਕਾਰ ਆ, ਧੱਕਾ ਨਾ ਕਰੇ, ਨਰੇਗਾ ਦੇ ਨਿਯਮ ਨਾ ਬਦਲੇ।
ਅੱਛਾ ਜੀ। ਹੂੰ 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 ਹੂੰ
ਅਸੀਂ ਇਹਨਾਂ ਤੋਂ ਰੋਜੀ ਰੋਟੀ ਚਲਾਉਂਦੇ ਆ, ਅਸੀਂ ਆਪਣੇ ਪਰਿਵਾਰ ਪਾਲਦੇ ਆ।
ਹੂੰ।
ਪਰ ਇਹ ਵਿਧਾਨ ਸਭਾ 'ਚ ਕਿਉਂ ਲੈ ਕੇ ਆਏ ਹੋ? ਦਫ਼ਤਰ 'ਚ ਲੈ ਜਾਂਦੇ, ਇੱਥੇ ਲੈ ਕੇ ਆਏ ਹੋ ਸਪੈਸ਼ਲ?
ਨਹੀਂ, ਵਿਧਾਨ ਸਭਾ ਦੇ ਵਿੱਚ ਸਾਡਾ ਅੱਜ ਸੈਸ਼ਨ ਸਪੀਕਰ ਸਾਹਿਬ ਨੂੰ ਪੇਸ਼ ਕਰਨੇ ਨੇ।
ਅੱਛਾ ਜੀ।
ਇਹੀ ਸਾਡੇ ਕੋਲ ਇੱਕ ਜਰੀਆ ਵੀ ਅਸੀਂ ਵਿਧਾਨ ਸਭਾ ਦੇ ਸਾਡੇ ਸਪੀਕਰ ਸਾਹਿਬ ਦੇ ਰਾਹੀਂ ਅਸੀਂ ਇੱਕ ਆਵਾਜ਼ ਉਹਨਾਂ ਗਰੀਬਾਂ ਦੀ ਮੋਦੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ।
ਹਾਊਸ 'ਚ ਪੇਸ਼।
ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਤੇ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਪੰਜਾਬ ਵਿੱਚ ਮਨਰੇਗਾ ਅਧੀਨ ਤੀਹ ਲੱਖ ਲੋਕੀ ਕੰਮ ਕਰ ਰਹੇ ਹਨ। ਹਾਲਾਂਕਿ ਭਾਜਪਾ ਉਦਯੋਗਪਤੀਆਂ ਦੀ ਸਰਕਾਰ ਹੈ ਜੋ ਗਰੀਬਾਂ ਦੀ ਰੋਜ਼ੀ ਰੋਟੀ ਖੋਹਣ ਜਾ ਰਹੀ ਹੈ। ਅੱਜ ਵਿਧਾਨ ਸਭਾ ਸੈਸ਼ਨ ਵਿੱਚ ਦਸ ਲੱਖ ਮਜ਼ਦੂਰਾਂ ਦੇ ਪੱਤਰ ਪੇਸ਼ ਕਰਾਂਗੇ। ਕੇਂਦਰ ਸਰਕਾਰ ਨੂੰ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਇਸ ਯੋਜਨਾ ਨੂੰ ਕਦੇ ਵੀ ਸਫਲ ਨਹੀਂ ਹੋਣ ਦਿੱਤਾ ਜਾਵੇਗਾ। ਅਮਨ ਅਰੋੜਾ ਨੇ ਕਿਹਾ ਕਿ ਯੋਜਨਾ ਦੁਨੀਆ ਦੀ ਸਭ ਤੋਂ ਵੱਡੀ ਅਤੇ ਸਭ ਤੋਂ ਸਫਲ ਸੀ, ਜਿਸ ਨੂੰ ਬਦਲਣ ਦੀ ਲੋੜ ਕਿਉਂ ਹੈ।
ਅੱਜ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਹੈ ਜਿਹੜਾ ਉਹ ਬੁਲਾਇਆ ਗਿਆ ਭਗਵੰਤ ਮਾਨ ਸਰਕਾਰ ਵੱਲੋਂ, ਤੇ ਸਪੈਸ਼ਲ ਸੈਸ਼ਨ ਇਹ ਸਿਰਫ ਔਰ ਸਿਰਫ ਜੋ ਪਿਛਲੇ ਦਿਨਾਂ ਦੇ ਵਿੱਚ ਕੇਂਦਰ ਦੀ ਮੋਦੀ ਭਾਜਪਾ ਸਰਕਾਰ ਨੇ, ਜੋ ਕਿ ਅਡਾਨੀਆਂ ਤੇ ਅੰਬਾਨੀਆਂ ਦੇ ਯਾਰਾਂ ਦੀ ਸਰਕਾਰ ਹੈ, ਉਹ ਕਿਸ ਤਰੀਕੇ ਦੇ ਨਾਲ ਦੇਸ਼ ਦੇ ਕਰੋੜਾਂ ਗਰੀਬ ਮਜ਼ਦੂਰ ਮਜ਼ਲੂਮ ਲੋੜਵੰਦ ਲੋਕਾਂ ਦੇ ਢਿੱਡ ਦੇ ਉੱਪਰ ਲੱਤ ਮਾਰ ਰਹੀ ਹੈ। ਜੋ ਪਿਛਲੇ ਵੀਹ ਸਾਲਾਂ ਤੋਂ ਸਕੀਮ ਚੱਲ ਰਹੀ ਸੀ ਪੂਰੇ ਮੁਲਕ ਦੇ ਵਿੱਚ ਮਨਰੇਗਾ ਦੀ, ਉਹਨੂੰ ਖਤਮ ਕਰਨ ਜਾ ਰਹੀ ਹੈ ਔਰ ਇਸ ਦੇ ਵਿਰੋਧ ਦੇ ਵਿੱਚ ਇਹ ਸਪੈਸ਼ਲ ਸੈਸ਼ਨ ਹੈ ਜਿਹੜਾ ਬੁਲਾਇਆ ਗਿਆ ਹੈ। ਔਰ ਲੱਖਾਂ ਲੋਕ ਪੰਜਾਬ ਦੇ ਵਿੱਚ, ਤਕਰੀਬਨ ਤੀਹ ਲੱਖ ਲੋਕ ਨੇ ਜੌਬ ਜੌਬ ਕਾਰਡ ਹੋਲਡਰਸ ਨੇ ਜਿਹੜੇ ਕਿ ਮਨਰੇਗਾ ਦੇ ਵਿੱਚ ਐਨਰੋਲਡ ਨੇ, ਪਰ ਇਹ ਸਰਕਾਰ, ਅਰਬਪਤੀਆਂ ਦੀ ਸਰਕਾਰ, ਉਹਨਾਂ ਗਰੀਬ ਲੋਕਾਂ ਦੇ ਢਿੱਡ ਦੇ ਉੱਪਰ ਲੱਤ ਮਾਰ ਰਹੀ ਹੈ, ਜਿਹੜਾ ਕਿ ਪੰਜਾਬ ਨੂੰ, ਪੰਜਾਬੀਆਂ ਨੂੰ ਔਰ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਨੂੰ ਕਤਈ ਮਨਜ਼ੂਰ ਨਹੀਂ ਹੈ। ਇਹਦੇ ਲਈ ਅਸੀਂ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਹੀ ਅਸੀਂ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਔਰ ਪੰਜਾਬ ਭਰ ਤੋਂ ਤਕਰੀਬਨ ਦਸ ਲੱਖ ਤੋਂ ਵੀ ਵੱਧ ਪ੍ਰਧਾਨ ਮੰਤਰੀ ਦੇ ਨਾਮ ਦੀਆਂ ਚਿੱਠੀਆਂ ਇਸ ਸਕੀਮ ਜੋ ਵੀ ਜੋ ਵੀਬੀਜੀ ਜੀ ਗ੍ਰਾਮ ਜੀ ਇਹਨਾਂ ਨੇ ਸਕੀਮ ਕੱਢੀ ਹੈ, ਉਹਦੇ ਖਿਲਾਫ ਦਸ ਲੱਖ ਚਿੱਠੀਆਂ ਪ੍ਰਧਾਨ ਮੰਤਰੀ ਦੇ ਨਾਮ ਅੱਜ ਵਿਧਾਨ ਸਭਾ ਦੇ ਵਿੱਚ ਪੇਸ਼ ਹੋਣ ਜਾ ਰਹੀਆਂ ਨੇ ਸਪੀਕਰ ਸਾਹਿਬ ਕੋਲੇ, ਤਾਂ ਕਿ ਇਹ ਚਿੱਠੀਆਂ ਪ੍ਰਧਾਨ ਮੰਤਰੀ ਤੱਕ ਪੰਜਾਬ ਦੇ ਤਿੰਨ ਕਰੋੜ ਲੋਕਾਂ ਵੱਲੋਂ ਪਹੁੰਚਾਈਆਂ ਜਾ ਸਕਣ ਤੇ ਇਹ ਜੋ ਗਰੀਬਾਂ ਦੇ ਹੱਥੋਂ ਰੋਟੀ ਖੋਹਣ ਵਾਲਾ ਕੰਮ ਭਾਜਪਾ ਕਰ ਰਹੀ ਹੈ, ਉਹ ਉਹ ਨਾਦਰਸ਼ਾਹੀ, ਉਹ ਔਰੰਗਜ਼ੇਬੀ ਹੁਕਮ ਨੇ, ਉਹ ਵਾਪਸ ਲਏ ਜਾਣ। ਮੈਂ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਵੱਲੋਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਤੁਹਾਡੀਆਂ ਇਹ ਕੋਝੀਆਂ ਚਾਲਾਂ ਕਦੇ ਵੀ ਕਾਮਯਾਬ ਨਹੀਂ ਹੋਣ ਦਿੱਤੀਆਂ ਜਾਣਗੀਆਂ। ਇਹ ਉਹ ਸਕੀਮ ਹੈ ਜਿਸ ਦੇ ਤਹਿਤ ਲੱਖਾਂ ਲੋਕ ਡਿਸਟ੍ਰੈਸ ਦੇ ਵਿੱਚ, ਗਰੀਬੀ ਦੇ ਮਾਰੇ ਹੋਏ ਲੋਕ ਆਪਦਾ ਪੇਟ ਪਾਲਦੇ ਰਹੇ ਨੇ, ਤੇ ਤੁਸੀਂ ਸਿਰਫ ਔਰ ਸਿਰਫ ਸਿਰਫ ਔਰ ਸਿਰਫ ਆਪਦੇ ਜੋ ਕਾਰਪੋਰੇਟ ਥਾਟ ਪ੍ਰੋਸੈਸ ਹੈ ਉਹਦੇ ਮੁਤਾਬਕ ਤੁਸੀਂ ਇਹਨੂੰ ਖਤਮ ਕਰਨ ਜਾ ਰਹੇ ਹੋ। ਇਹ ਕਤਈ ਮਨਜ਼ੂਰ ਨਹੀਂ ਹੋਏਗਾ। ਦਸ ਲੱਖ ਚਿੱਠੀਆਂ ਅੱਜ, ਔਰ ਇਸ ਤੋਂ ਇਲਾਵਾ ਹੋਰ ਵੀ ਪ੍ਰੋਸੈਸ ਹੈ ਜਿਹੜਾ, ਕਿਉਂਕਿ ਦੋ ਦਿਨਾਂ ਦੇ ਵਿੱਚ ਹੀ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਜਾ ਰਿਹਾ ਹੈ, ਉਵੇਂ ਉਵੇਂ ਪੰਜਾਬ ਦੇ ਲੋਕਾਂ ਦੇ ਵਿੱਚ, ਗਰੀਬਾਂ ਦੇ ਵਿੱਚ ਇਹਦਾ ਰੋਸ ਹੈ ਜਿਹੜਾ ਉਹ ਵੱਧ ਰਿਹਾ ਹੈ। ਦਸ ਲੱਖ ਚਿੱਠੀਆਂ ਅੱਜ ਪੇਸ਼ ਹੋ ਚੁੱਕੀਆਂ, ਹੋਰ ਆ ਰਹੀਆਂ ਨੇ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਘਰ ਘਰ ਜਾਏਗੀ ਆਮ ਆਦਮੀ ਪਾਰਟੀ, ਸਾਡੇ ਲੀਡਰ, ਸਾਡੇ ਵਰਕਰਸ, ਵਲੰਟੀਅਰਸ, ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ ਤੇ ਬੀਜੇਪੀ ਦੇ ਨੱਕ 'ਚ ਦਮ ਕਰਕੇ ਜਦੋਂ ਤੱਕ ਇਹ ਔਰੰਗਜ਼ੇਬੀ ਹੁਕਮ ਕਾਨੂੰਨ ਵਾਪਸ ਨਹੀਂ ਲੈ ਲੈਂਦੀ ਕੇਂਦਰ ਸਰਕਾਰ, ਉਦੋਂ ਤੱਕ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ।
ਮਨਰੇਗਾ ਸਕੀਮ ਨੂੰ ਲੈ ਕੇ ਅੱਜ ਭਾਜਪਾ ਨੇਤਾ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਫਾਰਮ ਭਰਵਾ ਕੇ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਖਿਲਾਫ ਵਿਰੋਧ ਪੈਦਾ ਕੀਤਾ। ਅਸ਼ਵਨੀ ਸ਼ਰਮਾ ਨੇ ਕਿਹਾ ਕਿ ਮਨਰੇਗਾ ਵਿੱਚ ਜੋ ਭ੍ਰਿਸ਼ਟਾਚਾਰ ਹੋ ਰਿਹਾ ਸੀ, ਇਹ ਕਾਨੂੰਨ ਉਸ ਨੂੰ ਖਤਮ ਕਰੇਗਾ। ਕੇਂਦਰ ਸਰਕਾਰ ਨੇ ਸੌ ਦਿਨਾਂ ਤੋਂ ਵਧਾ ਕੇ ਇੱਕ ਸੌ ਪੱਚੀ ਦਿਨ ਰੋਜ਼ਗਾਰ ਕੀਤਾ ਹੈ ਤੇ ਪੰਜਾਬ ਸਰਕਾਰ ਉਸ ਨੂੰ ਗਲਤ ਠਹਿਰਾ ਰਹੀ ਹੈ।
ਨਹੀਂ, ਮੇਰੀ ਇੱਕ ਗੱਲ ਤਾਂ ਬੜੀ ਸਾਬਤ ਹੋ ਗਈ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਗ੍ਰਾਮ ਸੇਵਕਾਂ ਦਾ ਦੁਰਉਪਯੋਗ ਕਰਕੇ ਮਨਰੇਗਾ ਮਜ਼ਦੂਰਾਂ ਨੂੰ ਗੁੰਮਰਾਹ ਕਰਦੇ ਹੋਏ ਫਾਰਮ ਭੇਜ ਕੇ, ਸਾਈਨ ਕਰਵਾ ਕੇ ਕੇਂਦਰ ਦੇ ਖਿਲਾਫ ਵਿਦਰੋਹ ਪੈਦਾ ਕਰਨ ਦੀ ਸਾਜ਼ਿਸ਼ 'ਚ ਲਿਪਤ ਹੈ। ਫੈਡਰਲ ਸਟਰਕਚਰ ਦੀਆਂ ਗੱਲਾਂ ਕਰਨ ਵਾਲੇ ਅੱਜ ਕਿੱਥੇ ਨੇ? ਦੇਸ਼ ਦੇ ਪਾਰਲੀਮੈਂਟ 'ਚ ਕੋਈ ਕਾਨੂੰਨ ਪਾਸ ਹੁੰਦਾ ਹੈ, ਸਟੇਟ ਗਵਰਨਮੈਂਟ ਨੂੰ ਕੀ ਅਧਿਕਾਰ ਹੈ? ਉਹਦੇ 'ਚ ਕੋਈ ਤੁਹਾਨੂੰ ਸ਼ੰਕਾ ਹੈ, ਕੋਈ ਕਮੀ ਹੈ ਤੇ ਉਹਦੇ ਲਈ ਚਰਚਾ ਰਹਿੰਦੀ ਹੈ, ਨਾ ਕਿ ਗ੍ਰਾਮ ਸੇਵਕਾਂ ਦਾ ਦੁਰਉਪਯੋਗ ਕਰਕੇ ਤੁਸੀਂ ਸਟੇਟ ਗਵਰਨਮੈਂਟ ਕੇਂਦਰ ਦੇ ਖਿਲਾਫ ਵਿਦਰੋਹ ਪੈਦਾ ਕਰਨ ਦੀ ਸਾਜ਼ਿਸ਼ ਰਚੇ। ਸਾਡਾ ਬਿਲਕੁਲ ਸਿੱਧਾ ਮਤ ਹੈ ਕਿ ਇਹ ਕਾਨੂੰਨ ਮਜ਼ਦੂਰ ਦੇ ਹਿੱਤ 'ਚ ਹੈ। ਮਨਰੇਗਾ 'ਚ ਵਿਆਪਤ ਜਿਹੜੇ ਭ੍ਰਸ਼ਟਾਚਾਰ ਨੇ ਉਹਨਾਂ ਦੀ ਸਮਾਪਤੀ ਲਈ ਕ੍ਰਾਂਤੀਕਾਰੀ ਕਦਮ ਹੈ। ਇਹ ਦੱਸਣ ਕਿ ਕਿਆ ਸੌ ਦਿਨ ਦੀ ਜਗ੍ਹਾ ਇੱਕ ਸੌ ਪੱਚੀ ਦਿਨ ਦੀ ਗਰੰਟੀ ਦੇਣਾ ਗਲਤ ਹੈ ਕਿਆ?
ਵਿਰੋਧੀ ਪਾਰਟੀਆਂ ਦੀ ਨਲਾਇਕੀ ਦੇ ਕਾਰਨ ਕਾਲੇ ਕਾਨੂੰਨ ਮੋਦੀ ਸਰਕਾਰ ਆਪਣੀ ਮਰਜ਼ੀ ਨਾਲ ਲੈ ਕੇ ਆਈ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਆਪ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸੋਂਦ ਨੇ ਕੀਤਾ। ਉਹਨਾਂ ਕਿਹਾ ਕਿ ਰਾਹੁਲ ਗਾਂਧੀ ਨੂੰ ਮਨਰੇਗਾ ਦਾ ਨਾਮ ਬਦਲਣ ਦੇ ਵਿਰੋਧ ਵਿੱਚ ਖੜਾ ਹੋਣਾ ਚਾਹੀਦਾ ਸੀ, ਪਰ ਉਹਨਾਂ ਨੇ ਸਾਥ ਨਹੀਂ ਦਿੱਤਾ। ਸੋਧ ਨੇ ਕਿਹਾ ਹੈ ਕਿ ਮਨਰੇਗਾ ਸਕੀਮ ਖਤਮ ਹੋ ਚੁੱਕੀ ਹੈ।
ਮਾੜੀ ਓਪੋਜੀਸ਼ਨ ਜਿਹੜੀ ਕਾਂਗਰਸ ਪਾਰਟੀ ਕੇਂਦਰ 'ਚ ਬੈਠੀ ਨਿਭਾ ਰਹੀ ਹੈ, ਉਸੇ ਦਾ ਨਤੀਜਾ ਹੈ ਕਿ ਅੱਜ ਜਿਹੜੇ ਕਾਲੇ ਕਾਨੂੰਨ ਨੇ, ਇਹ ਮੋਦੀ ਸਰਕਾਰ, ਭਾਜਪਾ ਜਿਹੜੀ ਕੇਂਦਰ 'ਚ ਰਾਜ ਕਰਦੀ ਸਰਕਾਰ ਹੈ, ਆਪਣੀ ਮਨਮਰਜ਼ੀ ਨਾਲ ਲੈ ਕੇ ਆਂਦੀ ਹੈ। ਜੇ ਕਿਤੇ ਭੋਰਾ ਵੀ ਰਾਹੁਲ ਗਾਂਧੀ ਜੀ ਕੈੜੇ ਹੁੰਦੇ, ਜਿਵੇਂ ਸਾਰਿਆਂ ਨੇ ਰਲ ਕੇ ਉਹਨਾਂ ਨੂੰ ਉਹਨਾਂ ਨੂੰ ਲੀਡਰ ਆਫ ਓਪੋਜੀਸ਼ਨ ਬਣਾਇਆ ਹੋਇਆ ਕੇਂਦਰ ਦੇ ਵਿੱਚ, ਉਹ ਕੋਈ ਤਾਂ ਚੰਗੀ ਗੱਲ ਕਰੋ, ਕੋਈ ਤਾਂ ਚੱਜ ਦੀ ਗੱਲ ਕਰੋ ਕਿ ਅੱਜ ਵੀ ਤੁਸੀਂ ਉਹੀ ਬਚਕਾਨੀਆਂ ਹਰਕਤਾਂ, ਬੱਚਿਆਂ ਵਾਲੇ ਬਿਆਨ ਦੇਣੇ ਨੇ, ਤੇ ਫਿਰ ਤੁਸੀਂ ਕੀ ਭਾਲਦੇ ਹੋ? ਫਿਰ ਤਾਂ ਜਿਹੜੀ ਸੱਤਾ ਧਿਰ ਪਾਰਟੀ ਹੈ, ਉਹ ਆਪਣੀ ਮਨਮਰਜ਼ੀਆਂ ਕਰੂਗੀ। ਉਸ ਤੋਂ ਇਲਾਵਾ ਭਾਜਪਾ ਨੇ ਕੀ ਗੁਜ਼ਾਰੀ? ਅੱਜ ਗਰੀਬ ਦੇ ਪੇਟ ਦੇ ਉੱਤੇ ਲੱਤ ਮਾਰੀ, ਔਰ ਲੱਤ ਵੀ ਐਡੀ ਬੁਰੀ ਤਰ੍ਹਾਂ ਨਾਲ ਮਾਰੀ ਹੈ ਕਿ ਇਹਦੇ 'ਚ ਸਾਡੀ ਸਭ ਤੋਂ ਵੱਡੀ ਜਿਹੜੀ ਐਸਸੀ ਕਮਿਊਨਿਟੀ ਹੈ, ਔਰ ਉਹਦੇ 'ਚ ਵੀ ਸਾਡੀਆਂ ਜ਼ਿਆਦਾਤਰ ਮਤਲਬ ਕਿ ਮਾਵਾਂ ਤੇ ਭੈਣਾਂ, ਜਿਨ੍ਹਾਂ ਨੂੰ ਸਿੱਧਾ ਸਵੈ ਰੁਜ਼ਗਾਰ ਮਿਲਦਾ ਸੀ, ਗਰੰਟਿਡ ਰੁਜ਼ਗਾਰ ਮਿਲਦਾ ਸੀ, ਇੱਕ ਕਾਨੂੰਨ, ਕਾਲਾ ਕਾਨੂੰਨ ਲਾਗੂ ਕਰਤਾ ਔਰ ਮਨਰੇਗਾ ਖਤਮ ਕਰਤੀ, ਖਤਮ। ਮਾਰਕ ਮਾਈ ਵਰਡਸ, ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਮਨਰੇਗਾ ਨਹੀਂ ਰਹੀ, ਮਨਰੇਗਾ ਮੁੱਕ ਚੁੱਕੀ ਹੈ, ਮਨਰੇਗਾ ਖਤਮ ਹੋ ਚੁੱਕੀ ਹੈ।
ਪਰ ਮੰਤਰੀ
ਇਹ ਸਿਰਫ ਤੇ ਸਿਰਫ ਇਹ ਵੀਬੀ ਜੋ ਇਹਨਾਂ ਨੇ ਇੱਕ ਨਵੀਂ ਵਿਕਸਿਤ ਭਾਰਤ ਸਕੀਮ ਕੱਢ ਕੇ ਜੋ ਇਹ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਪੂਰੇ ਭਾਰਤ ਨੂੰ, ਪੂਰੇ ਦੇ ਪੂਰੇ ਆਵਾਮ ਨੂੰ, ਇਹ ਬਿਲਕੁਲ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ। ਮੈਂ ਫੇਰ ਤੁਹਾਨੂੰ ਇੱਕ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਕਿ ਮਨਰੇਗਾ ਸਕੀਮ ਜਿਹਦੇ ਸਿਰ ਤੇ ਲੱਖਾਂ ਨਹੀਂ ਕਰੋੜਾਂ ਲੋਕ ਆਪਣੀ ਉਪਜੀਵਕਾ ਚਲਾਉਂਦੇ ਸੀ, ਆਪਣਾ ਇਲਾਜ ਕਰਵਾਉਂਦੇ ਸੀ, ਆਪਣੇ ਘਰ ਦਾ ਚੁੱਲ੍ਹਾ ਚਲਾਉਂਦੇ ਸੀ, ਅੱਜ ਦੀ ਡੇਟ ਦੇ ਵਿੱਚੋਂ ਮਨਰੇਗਾ ਸਕੀਮ ਮੋਦੀ ਸਰਕਾਰ ਨੇ, ਭਾਜਪਾ ਸਰਕਾਰ ਨੇ ਫਿਨਿਸ਼ ਕਰਤੀ, ਖਤਮ ਕਰਤੀ।
ਪਰ ਅਸ਼ਵਨੀ ਸ਼ਰਮਾ ਕਹਿੰਦੇ ਕਿ ਤੁਸੀਂ ਅ, ਪਹਿਲਾਂ ਵਾਲੇ ਦਿਨ ਨਹੀਂ ਵਰਤ ਪਾਏ ਹੈਗੇ, ਕਹਿੰਦੇ ਉਹਦੇ 'ਚ ਵੀ ਸਾਡਾ ਦੋਸ਼ ਹੈਗਾ।
ਪੂਰੇ ਪੂਰੇ ਭਾਰਤ ਦੇ ਅੰਦਰ ਪੂਰੇ ਭਾਰਤ ਦੇ ਅੰਦਰ ਜਦੋਂ ਸੌ ਦਿਨ ਰੁਜ਼ਗਾਰ ਦੀ ਗਰੰਟੀ ਸੀ, ਪੂਰੇ ਭਾਰਤ ਦੀ ਜਿਹੜੀ ਔਸਤ ਐਵਰੇਜ ਨਿਕਲ ਕੇ ਆਈ ਸੀ, ਕੁੱਲ ਪੰਤਾਲੀ ਦਿਨ ਨਿਕਲ ਕੇ ਆਈ ਸੀ।
ਉਹ 'ਚ ਕੇਂਦਰ ਦਾ ਦੋਸ਼ ਸੀ ਕਿ ਸਟੇਟ ਦਾ ਜੀ?
ਇਹਨਾਂ ਤੋਂ ਇਹਨਾਂ ਇਸ ਕੇਂਦਰ ਦਾ ਦੋਸ਼ ਸੀ। ਹਰ ਇੱਕ ਜਗ੍ਹਾ ਤੇ ਪੈਸੇ ਨਹੀਂ ਦਿੰਦੇ। ਹਜੇ ਵੀ ਸਟੇਟਾਂ ਨੇ ਕੇਂਦਰ ਤੋਂ ਕਰੋੜਾਂ ਰੁਪਈਆ, ਅਰਬਾਂ ਰੁਪਈਆ ਜਿਹੜਾ ਹੈ ਉਹ ਨਰੇਗਾ ਦੇ ਵਿੱਚ ਲੈਣ ਵਾਲਾ ਸਾਡਾ ਪਿਆ, ਦੰਦੇ ਹੀ ਨਹੀਂ। ਨਾ ਸਾਨੂੰ ਐਡਮਿਨ ਦੇ ਪੈਸੇ ਭੇਜ ਰਹੇ ਨੇ, ਨਾ ਸਾਨੂੰ ਮਟੀਰੀਅਲ ਦੇ ਪੈਸੇ ਭੇਜ ਰਹੇ ਨੇ। ਕਿਉਂ? ਕਿਉਂਕਿ ਇਹਨਾਂ ਦਾ ਦਿਵਾਲੀਆ ਨਿਕਲ ਚੁੱਕਿਆ। ਜੋ ਕੇਂਦਰ 'ਚ ਰਾਜ ਕਰਦੀ ਸਰਕਾਰ ਹੈ, ਕਿੰਨੇ ਟ੍ਰਿਲੀਅਨ ਕਰਜ਼ਾ ਇਹਨਾਂ ਨੇ ਸਾਡੇ ਦੇਸ਼ ਭਾਰਤ ਦੇ ਉੱਤੇ ਚੜਾਤਾ, ਨਜਾਇਜ਼ ਖਰਚੇ ਕਰ ਕਰਕੇ, ਬਾਹਰ ਦੇ ਟੂਰ ਲਾ ਲਾ ਕੇ, ਪ੍ਰੋਗਰਾਮ ਲਾ ਲਾ ਕੇ।
ਇੰਨੀ ਬੁਰੀ ਤਰ੍ਹਾਂ ਨਾਲ ਦੇਸ਼ ਸਾਡਾ ਜਿਹੜੀ ਕਿ ਜਿਹੜਾ ਹੈ ਉਹ ਫਿਸਕਲ ਡੈਫਿਸਿਟ ਦੇ ਵਿੱਚ ਆ ਚੁੱਕਿਆ, ਇੰਨੀ ਬੁਰੀ ਤਰ੍ਹਾਂ ਦੇ ਨਾਲ ਸਾਡੇ ਦੇਸ਼ ਦੇ ਉੱਤੇ ਕਰਜ਼ਾ ਚੜ੍ਹ ਚੁੱਕਿਆ ਹੈ ਔਰ ਜਿਹਦੀ ਬਦੌਲਤ ਅੱਜ ਜਿੰਨੀਆਂ ਇੰਪੋਰਟੈਂਟ ਸਕੀਮਸ ਨੇ ਭਾਰਤ ਦੇ ਅੰਦਰ ਚੱਲਦੀਆਂ, ਉਹ ਸਾਰੀਆਂ ਦੇ ਉੱਤੇ ਨਾਮ ਬਦਲ ਬਦਲ ਕੇ, ਕੋਈ ਨਾ ਕੋਈ ਕਾਨੂੰਨ ਬਦਲ ਬਦਲ ਕੇ ਉਹਨੂੰ ਰੋਕਿਆ ਜਾ ਰਿਹਾ ਹੈ। ਔਰ ਪਿੱਛੇ ਮਨੋਰਥ ਕੀ ਹੈ? ਮਨੋਰਥ ਇਹ ਹੈ ਕਿ ਜੀ ਕੱਲ੍ਹ ਨੂੰ ਲੋਕ ਸਾਨੂੰ ਇਸ ਗੱਲ ਦੇ ਵਿੱਚ ਗਿਲਟੀ ਕਰਾਰ ਨਾ ਦੇਣ, ਸਾਨੂੰ ਜ਼ਿੰਮੇਵਾਰ ਕਰਾਰ ਨਾ ਦੇਣ ਕਿ ਅਸੀਂ ਦੇਸ਼ ਦੀ ਇਕਨੋਮੀ ਨੂੰ ਬਰਬਾਦ ਕਰਤਾ, ਦੇਸ਼ ਦੀ ਇਕਨੋਮੀ ਨੂੰ ਅਸੀਂ ਡੁਬੋਤਾ। ਸੋ ਮੈਂ ਇੱਕ ਵਾਰ ਤੋਂ ਫੇਰ ਇੱਕ ਗੱਲ ਮੀਡੀਆ ਦੇ ਸਾਹਮਣੇ ਜ਼ਿੰਮੇਵਾਰੀ ਨਾਲ ਕਹਿਣਾ ਕਿ ਮਨਰੇਗਾ ਸਕੀਮ ਕੇਂਦਰ ਸਰਕਾਰ ਨੇ, ਭਾਜਪਾ ਸਰਕਾਰ ਨੇ, ਮੋਦੀ ਸਰਕਾਰ ਨੇ ਖਤਮ ਕਰਤੀ। ਹੁਣ ਅੱਜ ਵੱਡਾ ਫੈਸਲਾ ਕਰਾਂਗੇ ਕਿ ਵਿਧਾਨ ਸਭਾ ਦੇ ਅੰਦਰ ਅੱਜ ਅਸੀਂ ਫੈਸਲਾ ਕਰਾਂਗੇ ਅਗਲੀ ਰਣਨੀਤੀ ਅਸੀਂ ਕੀ ਤੈਅ ਕਰਕੇ ਕਿਵੇਂ ਅਸੀਂ ਆਪਣੇ ਜਿਹੜੇ ਲੋਕ ਨੇ ਉਹਨਾਂ ਦੀ ਆਵਾਮ ਦੀ ਆਵਾਜ਼ ਚੱਕਾਂਗੇ। ਮਤਲਬ ਜੇ ਦੇਖੋ, ਇੱਕ ਗੱਲ ਸੁਣੋ, ਜਦੋਂ ਕੋਈ ਗੂੰਗਾ ਬੋਲਾ ਬਹਿਰਾ ਇਨਸਾਨ, ਅੰਨਾ ਇਨਸਾਨ ਸੱਤਾ ਦੇ ਉੱਤੇ ਬੈਠਾ ਹੋਵੇ ਜਿਹੜਾ ਸੁਣਨ ਨੂੰ ਤਿਆਰ ਨਾ ਹੋਵੇ, ਜਨਤਾ ਕੋਲ ਕੀ ਇੱਕ ਰਾਹ ਰਹਿ ਜਾਂਦਾ? ਜਨਤਾ ਕੋਲ ਇੱਕ ਰਾਹ ਰਹਿ ਜਾਂਦਾ, ਪਹਿਲਾਂ ਅਸੀਂ ਡਾਇਲੌਗ ਦੇ ਜ਼ਰੀਏ ਗੱਲ ਕਰੀਏ। ਜੇ ਸਾਡਾ ਡਾਇਲੌਗ ਨਾ ਕਾਮਯਾਬ ਹੋਊਗਾ ਤਾਂ ਆਮ ਆਦਮੀ ਪਾਰਟੀ ਕੱਲਮ ਕੱਲੀ ਇੱਕ ਐਸੀ ਪਾਰਟੀ ਹੈ ਜਿਹੜੀ ਸੰਘਰਸ਼ ਚੋਂ ਨਿਕਲੀ ਹੋਈ ਹੈ, ਜਿਹੜੀ ਐਜੀਟੇਸ਼ਨ ਤੋਂ ਨਿਕਲੀ ਹੋਈ ਹੈ। ਅਸੀਂ ਪੂਰੇ ਭਾਰਤ ਲੈਵਲ ਦਾ ਐਜੀਟੇਸ਼ਨ ਕਰਾਂਗੇ ਔਰ ਇਹ ਗੂੰਗੀ ਬੋਲੀ ਅੰਨੀ ਸੁੱਤੀ ਸਰਕਾਰ ਨੂੰ, ਭਾਜਪਾ ਸਰਕਾਰ ਨੂੰ ਅਸੀਂ ਜਗਾ ਕੇ ਦਿਖਾਵਾਂਗੇ।
ਕੇਂਦਰ ਸਰਕਾਰ ਨੇ ਮਨਰੇਗਾ ਸਕੀਮ ਬਦਲ ਕੇ ਮਜ਼ਦੂਰਾਂ ਦੇ ਪੇਟ ਵਿੱਚ ਛੁਰਾ ਮਾਰਿਆ, ਜਿਸ ਨਾਲ ਗਰੀਬ ਬੰਦਾ ਦੋ ਸਮੇਂ ਦੀ ਰੋਟੀ ਵੀ ਨਹੀਂ ਖਾ ਸਕਦਾ। ਇਹਨਾਂ ਗੱਲਾਂ ਦਾ ਪ੍ਰਗਟਾਵਾ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕੀਤਾ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੇ ਪਹਿਲਾਂ ਕਿਸਾਨ ਖਤਮ ਕੀਤੇ, ਹੁਣ ਮਜ਼ਦੂਰ ਖਤਮ ਕਰਨ ਵਿੱਚ ਲੱਗੀ ਹੋਈ ਹੈ। ਉਹਨਾਂ ਕਿਹਾ ਕਿ ਨਰਿੰਦਰ ਮੋਦੀ ਆਪਣੇ ਮਨ ਕੀ ਬਾਤ ਦੇ ਨਾਲ ਨਾਲ ਲੋਕਾਂ ਦੇ ਮਨ ਦੀ ਬਾਤ ਵੀ ਸੁਣਨ।
ਇਹਨਾਂ ਨੇ ਨਿਊਜ਼ੀਲੈਂਡ ਤੋਂ ਸੇਬ ਮੰਗਾਉਣ ਵਾਸਤੇ ਜਿਹੜੀ ਉੱਤੇ ਡਿਊਟੀ ਸੀ ਪੰਜਾਹ ਪਰਸੈਂਟ, ਉਹਨੂੰ ਪੱਚੀ ਪਰਸੈਂਟ ਕਰਤਾ, ਤੇ ਇੱਥੋਂ ਵਾਲੇ ਕਿਸਾਨਾਂ ਦਾ ਕੀ ਬਣੂ ਬਈ? ਇਹਦਾ ਮਤਲਬ ਤੁਸੀਂ ਸਾਡੇ ਇੱਥੋਂ ਦੇ ਮਜ਼ਦੂਰਾਂ ਦੇ, ਕਿਸਾਨਾਂ ਦੇ ਦੁਸ਼ਮਣ ਹੋ, ਖੇਤ ਮਜ਼ਦੂਰਾਂ ਦੇ ਦੁਸ਼ਮਣ ਹੋ। ਤੇ ਉਹ ਮਤਲਬ ਇਸ ਇਸ ਚੀਜ਼ ਦਾ ਮੈਂ ਵਿਰੋਧ ਕਰਦਾ ਔਰ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਕੰਮ ਨਾ ਕਰੋ ਕਿ ਸਾਡਾ ਕਿਸਾਨ ਹੀ ਮਾਰਿਆ ਜਾਵੇ, ਮਜ਼ਦੂਰ ਹੀ ਮਾਰਿਆ ਜਾਵੇ।
ਹੂੰ ਸਪੀਕਰ ਸਾਹਿਬ, ਅੱਜ ਅੱਜ ਦਸ ਲੱਖ ਦੇ ਕਰੀਬ ਮਜ਼ਦੂਰਾਂ ਨੇ ਇੱਕ ਚਿੱਠੀ ਜਿਹੜੀ ਹੈ ਸਾਈਨ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਮ ਵਿਧਾਨ ਸਭਾ ਦੇ ਵਿੱਚ ਭੇਜੀ ਹੈਗੀ ਹੈ, ਉਸ ਨੂੰ ਕਿੱਦਾਂ ਦੇਖ ਰਹੇ ਹੋ? ਕਿਉਂਕਿ ਇਹ ਵੀ ਇੱਕ ਬਹੁਤ ਵੱਡਾ ਸਵਾਲ ਜਿਸ ਨੂੰ ਲੈ ਕੇ ਸਪੈਸ਼ਲ ਸੈਸ਼ਨ ਸੱਦਣਾ ਪਿਆ।
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਆਪਦੇ ਮਨ ਕੀ ਬਾਤ ਤਾਂ ਸੁਣਦੇ ਰਹਿੰਦੇ ਆ, ਕਿਸਾਨਾਂ ਦੇ ਮਨ ਦੀ ਬਾਤ, ਮਜ਼ਦੂਰਾਂ ਦੇ ਮਨ ਦੀ ਬਾਤ, ਗਰੀਬਾਂ ਦੇ ਮਨ ਦੀ ਬਾਤ ਸੁਣਦੇ ਨਹੀਂ।
ਹੂੰ।
ਉਹਨਾਂ ਦੇ ਲੋਕ ਤਾਂ ਪਿੱਠ 'ਚ ਛੁਰਾ ਮਾਰਦੇ, ਇਹਨਾਂ ਨੇ ਉਹਨਾਂ ਦੇ ਢਿੱਡ 'ਚ ਛੁਰਾ ਮਾਰਤਾ ਸਿੱਧਾ, ਉਹਨਾਂ ਦੇ ਰੁਜ਼ਗਾਰ ਤੇ ਸਿੱਧਾ ਵਾਰ ਕੀਤਾ। ਸੋ ਉਹਦੇ ਸੰਬੰਧ ਮੇਰੇ ਕੋਲ ਚਿੱਠੀ ਆਈ ਹੈ, ਸੋ ਮੈਂ ਬੇਨਤੀ ਕਰੂੰਗਾ ਸਰਕਾਰ ਦੇ ਰਾਹੀਂ ਜਾਂ ਵਿਧਾਨ ਸਭਾ ਸਿੱਧੀ ਪ੍ਰਧਾਨ ਮੰਤਰੀ ਦਫ਼ਤਰ ਨੂੰ ਭੇਜੇ।
ਸਪੀਕਰ ਸਾਹਿਬ, ਇੱਕ ਤੁਸੀਂ ਸ਼ਰਵਨ ਨੂੰ ਹੁਣ ਇੱਥੇ ਲੈ ਕੇ ਆਏ ਸੀ, ਜੁੱਤੀ ਦਵਾਈ ਆ ਉਹਨੂੰ ਜਾਂ ਕੀ ਹੋਰ, ਜਾਂ ਸਾਰੇ ਮੰਤਰੀ ਸਾਹਿਬ, ਐਮਐਲਏ ਸਾਹਿਬ ਨੂੰ ਵੀ ਕਹੋਗੇ ਵੀ ਇਹਨਾਂ ਨੂੰ ਪ੍ਰਮੋਟ ਕਰੋ ਜਾਂ ਹੋਰ?
ਅੱਛਾ, ਹਾਂ ਬਿਲਕੁਲ, ਇਹਨਾਂ ਨੂੰ ਪ੍ਰਮੋਟ ਕਰਨਾ ਜੀ। ਔਰ ਸ਼ਰਵਣ ਨੂੰ ਜੁੱਤੀ ਵਾਸਤੇ ਕਹਿ ਤਾ, ਉਹਦੇ ਮੇਚ ਦੀ ਜੁੱਤੀ ਬਣਾ ਦੇਣਗੇ, ਉਹਨਾਂ ਨੇ ਮੈਨੂੰ ਦੱਸਿਆ ਹੁਣੇ। ਜੀ ਜੀ।
ਠੀਕ ਹੈ।
ਵਿਸ਼ਵ ਪ੍ਰਸਿੱਧ ਪੰਜਾਬੀ ਗਾਇਕ ਤੇ ਅਦਾਕਾਰ babbu maan ਅੱਜ ਆਪਣੀ ਟੀਮ ਨਾਲ ਸਬ ਡਿਵੀਜ਼ਨ ਭੁਲੱਥ ਦੇ ਪਿੰਡ ਟਾਂਡੀ ਦਾਖਲੀ ਪੁੱਜੇ ਤੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਰਾਹਤ ਸਮੱਗਰੀ ਵੰਡੀ। ਇਸ ਦੌਰਾਨ ਸੀਨੀਅਰ ਅਕਾਲੀ ਆਗੂ ਕੁਲਦੀਪ ਸਿੰਘ ਟਾਂਡੀ ਦੀ ਅਗਵਾਈ ਵਿੱਚ ਹੋਏ ਸਮਾਗਮ ਦੌਰਾਨ babbu maan ਨੇ ਇਕੱਠ ਨੂੰ ਸੰਬੋਧਨ ਕਰਦਿਆਂ ਆਖਿਆ ਹੈ ਕਿ ਹੜ੍ਹਾਂ ਨੇ ਲੋਕਾਂ ਤੋਂ ਸਿਰਫ ਘਰ-ਬਾਰ ਹੀ ਨਹੀਂ, ਸਗੋਂ ਸੁੱਖ ਚੈਨ ਵੀ ਖੋਇਆ ਹੈ। ਇਸ ਸਮੇਂ ਵਿੱਚ ਪੀੜਤਾਂ ਦੇ ਨਾਲ ਖੜ੍ਹਨਾ, ਉਹਨਾਂ ਦਾ ਦਰਦ ਸੁਣਨਾ ਤੇ ਸੰਭਵ ਮਦਦ ਕਰਨਾ ਹੀ ਸੱਚੀ ਮਨੁੱਖਤਾ ਹੈ।
ਸਾਨੂੰ।
ਚਲੋ ਕੋਈ ਨਹੀਂ, ਇਹ ਚੱਲਦੀ ਰਹਿਣੀ ਚਾਹੀਦੀ ਹੈ ਸੇਵਾ।
ਭਾਈ, ਤੁਹਾਡਾ ਸਵਾਗਤ ਹੈ ਟਾਂਡੀ ਵਾਲੇ ਚੈਨਲ ਤੋਂ, ਭਾਈ ਕੁਲਦੀਪ ਹੁਣਾਂ ਅਸੀਂ ਬਹੁਤ ਸਵਾਗਤ ਕਰਦੇ ਪਿੰਡ ਟਾਂਡੀ ਵੱਲੋਂ ਤੁਹਾਡਾ, ਤੇ ਸਾਡਾ ਤੁਹਾਡਾ ਇੱਕੋ ਹੀ ਹੈ ਜੀ।
ਮਤਲਬ ਜੀ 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 ਸਰ, ਧੰਨ ਭਾਗ, ਧੰਨ ਭਾਗ, ਧੰਨ। ਸਾਡਾ ਪਿੰਡ ਆ, ਤੁਹਾਡਾ ਥੋੜੀ ਯਾਰ। ਸਾਡਾ ਸਾਡਾ ਪੰਜਾਬ, ਆਪਣਾ ਪੰਜਾਬ।
ਬੜੀ ਖੁਸ਼ੀ ਹੋ ਰਹੀ ਤੁਹਾਨੂੰ ਮਿਲ ਕੇ,
ਜੀ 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 ਸਾਰਾ ਸਭ ਆਪਾਂ ਸਾਰੇ ਇੱਕੋ ਹੈ।
ਬੜੀ ਖੁਸ਼ੀ ਹੋਈ ਹੈ ਭਾਈ।
ਉੱਦਾਂ ਵੱਖਰੇਵੇਂ ਹੋ ਜਾਂਦੇ, ਕਈ ਵਾਰੀ ਵਿਚਾਰਕ ਹੋ ਜਾਂਦੇ ਆ, ਕਈ ਵਾਰੀ ਸਮਾਜਿਕ ਹੋ ਜਾਂਦੇ ਆ, ਕਈ ਵਾਰੀ ਧਾਰਮਿਕ ਵਿਸ਼ਿਆਂ ਤੇ ਹੋ ਜਾਂਦੇ, ਬਟ ਆਪਾਂ ਸਾਰੇ ਇੱਕੋ ਹੈ, ਆਪਾਂ ਇੱਕੋ ਨਸਲ ਚ ਸਾਰੇ।
ਹੂੰ ਤੇ ਜਿਹੜੇ ਲੋਕ ਇੱਥੇ ਹੜ੍ਹ ਪ੍ਰਭਾਵਿਤ ਸੀਗੇ, ਹੁਣ ਥੋੜੇ ਥੋੜੇ ਪੈਰਾਂ ਤੇ ਆਉਣ ਲੱਗ ਪਏ ਨੇ। ਕੀ ਮਹਿਸੂਸ, ਮਨ ਨੂੰ ਸ਼ਾਂਤੀ ਹੈ ਕਿ ਲੋਕਾਂ ਦੇ ਵਿੱਚ ਆ ਕੇ? ਨਹੀਂ ਤੇ ਬਹੁਤੇ ਸਾਰ ਲੈਣ ਹੀ ਨਹੀਂ ਆਉਂਦੇ ਬਾਅਦ ਚ।
ਨਹੀਂ ਨਹੀਂ, ਦੇਖੋ, ਸੇਵਾ ਦਾ ਮੰਤਵ ਜਦੋਂ ਕੋਈ ਆਫਤ ਆਉਂਦੀ ਆ ਉਦੋਂ ਸਾਰਿਆਂ ਦਾ ਜੁੜ ਜਾਣਾ ਵੀ ਜ਼ਰੂਰੀ ਹੁੰਦਾ ਤੇ ਸੁਭਾਵਿਕ ਵੀ ਹੁੰਦਾ, ਤੇ ਸਾਰੇ ਆਪਾਂ ਇੱਕ ਦੂਜੇ ਲਈ ਆ ਵੀ ਜਾਂਦੇ ਹਾਂ।
ਹੂੰ
ਪਰ ਜੇ ਲਗਾਤਾਰ ਹੀ ਕਰਦੇ ਰਹੋ ਤਾਂ ਫਿਰ ਹਰਜ ਵੀ ਕੀ ਹੈ, ਹੈ ਨਾ?
ਹੂੰ
ਹੁਣ ਆਪਾਂ ਸਾਰਾ ਸਾਲ ਹੀ ਲੱਗੇ ਰਵਾਂਗੇ। ਹਾਂ ਜੀ ਜੀ,
ਸ਼ਹੀਦੀ ਦਿਹਾੜੇ ਚੱਲ ਰਹੇ ਆ, ਮੈਨੂੰ ਲੱਗਦਾ ਵੀ ਬਹੁਤ ਪਵਿੱਤਰ ਦਿਨ ਵੀ ਕਹਿ ਲਓ, ਤੇ ਤੁਹਾਡੇ ਲਈ ਕੀ?
ਉਹੀ ਪ੍ਰੇਰਦੇ ਹਾਂ ਜਿਨ੍ਹਾਂ ਨੂੰ ਅਸੀਂ ਮੱਥਾ ਟੇਕਦੇ ਹਾਂ, ਜਿਨ੍ਹਾਂ ਨੂੰ ਸਾਡੇ ਬਜ਼ੁਰਗਾਂ ਨੇ ਮੱਥਾ ਟੇਕਿਆ, ਜਿਹੜੀਆਂ ਸਿੱਖਿਆਵਾਂ ਨੂੰ ਆਪਾਂ ਪੜ੍ਹਦੇ ਹਾਂ, ਜਿਹੜਾ ਅਸੀਂ ਬਚਪਨ ਸਕੂਲੇ ਚੀਜ਼ਾਂ ਪੜ੍ਹੀਆਂ, ਉੱਥੋਂ ਫਿਰ ਸੇਵਾ ਨਿਕਲ ਕੇ ਆਉਂਦੀਆਂ ਨੇ। ਕਿਉਂਕਿ ਹਰ ਤਰ੍ਹਾਂ ਦੀ ਮਿਸਾਲ ਹੈ, ਵਾਰੀਅਰ ਦੀ ਵੀ ਹੈ, ਲੇਖਕਾਂ ਦੀ ਵੀ ਹੈ, ਭਾਈ ਕਨ੍ਹਈਆ ਦੀ ਵੀ ਹੈ, ਹਰ ਤਰ੍ਹਾਂ ਦੀ ਮਿਸਾਲ ਹੈ। ਸੋ ਹੌਲੀ ਹੌਲੀ ਜਿੱਦਾਂ ਜਿੱਦਾਂ ਆਪਾਂ ਕੰਮ ਕਰਦੇ ਹਾਂ, ਜ਼ਿੰਦਗੀ 'ਚ ਵਿਚਰਦੇ ਹਾਂ, ਆਪਾਂ ਆਪਣਾ ਆਪਣਾ ਜਿਹੜਾ ਆਸ਼ਾ ਚੁਣ ਲੈਂਦੇ ਹਾਂ ਕਿ ਮੇਰਾ ਆਹ ਵੇ ਹੈ।
ਹੂੰ ਬਹੁਤ ਸਾਰੇ ਲੋਕ ਵੱਖੋ ਵੱਖਰੇ ਢੰਗ ਨਾਲ ਮਨਾਉਂਦੇ ਨੇ, ਕੋਈ ਵਾਲ ਨਹੀਂ ਕਟਾਉਂਦਾ, ਕੋਈ ਦਾੜ੍ਹੀ ਨਹੀਂ ਕਟਾਉਂਦਾ, ਕੋਈ ਨਾਨ ਵੈਜ ਨਹੀਂ ਖਾਂਦਾ, ਜਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਸਮਾਗਮ 'ਚ ਹੋ ਕੇ ਸ਼ਿਰਕਤ ਹੋ ਕੇ ਨਤਮਸਤਕ ਹੁੰਦਾ।
ਆਪਣੇ ਆਪਣਾ। ਹਾਂ, ਸੇਵਾ ਕਰੋ, ਸੇਵਾ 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 ਕਰੋ, ਬਸ ਲੱਗੇ ਰਹੋ।
ਤੁ- ਤੁਸੀਂ ਤੁਸੀਂ ਕਿਸ ਤਰੀਕੇ ਨਾਲ ਇਹ ਸ਼ਹੀਦੀ ਦਿਹਾੜਾ?
ਜੇ ਤੁਹਾਡੀ ਜੇਬ 'ਚ ਇੱਕ ਰੁਪਈਆ ਤਾਂ ਜੇ ਉਹਨੂੰ ਵੰਡ ਲਓਗੇ ਤਾਂ ਚੰਗਾ।
ਹੂੰ
ਤੁਹਾਡਾ ਇੱਕ ਵੀ ਕਿਹੜੇ ਕੰਮ ਆਉਣਾ, ਕਿਉਂਕਿ ਭਵਿੱਖ 'ਚ ਵੈਸੇ ਆਹ ਜਿਹੜੀ ਕਾਗਜ਼ੀ ਕਰੰਸੀ ਹੌਲੀ ਹੌਲੀ ਬੰਦ ਹੀ ਹੋ ਜਾਣੀ ਹੈ, ਇਹ ਕਾਗਜ਼ ਹੀ ਰਹਿ ਜਾਣਾ।
ਜੀ
ਤੁਹਾਨੂੰ ਇਹ ਵੀ ਨਹੀਂ ਪਤਾ ਕਿ ਕੱਲ੍ਹ ਨੂੰ ਆਪਾਂ ਬੈਂਕਾਂ 'ਚ ਕਿਸੇ ਦਾ ਬਹੁਤ ਪੈਸਾ ਪਿਆ, ਬੈਂਕ ਕਿੰਨਾ ਮੋੜਦਾ ਸਾਨੂੰ, ਕੱਲ੍ਹ ਨੂੰ ਬੈਂਕ ਫੇਲ ਹੋ ਗਿਆ ਕੀ ਮਿਲੂਗਾ? ਕੁਛ ਨਹੀਂ।
ਹੂੰ
ਲੋਕਰਾਂ ਦਾ ਕੀ ਮਿਲੂ? ਕੁਛ ਨਹੀਂ।
ਹੂੰ
ਸੋ ਕੋਸ਼ਿਸ਼ ਇਹ ਕਰੋ ਵੀ ਅੱਜ ਬਹੁਤ ਅੱਛੀ ਹੈ, ਕੱਲ੍ਹ ਦੀ ਆਕਾਂਕਸ਼ਾ ਤੇ ਆਪਾਂ ਪਹਿਲਾਂ ਅੱਜ ਨਾ ਖਰਾਬ ਕਰੀਏ।
ਹੂੰ
ਅੱਜ ਜੇ ਤੁਹਾਡੀ ਜੇਬ 'ਚ ਪੈਸੇ ਆ, ਜੇ ਕਿਸੇ ਦਾ ਦਰਦ ਵੰਡ ਸਕਦੇ ਤਾਂ ਵੰਡ ਲਓ, ਜਦੋਂ ਕੱਲ੍ਹ ਨੂੰ ਫੇਰ ਕਮਾਵਾਂਗੇ ਫੇਰ ਵਗ ਜਾਵਾਂਗੇ।
ਹੂੰ ਹੂੰ ਠੀਕ ਹੈ।
ਸਰ, ਕੀ ਹੜ੍ਹ ਪੀੜਤਾਂ ਦਾ ਦਰਦ ਆਪਣੀ ਆਵਾਜ਼ 'ਚ ਬਿਆਨ ਕਰੋਗੇ ਕੋਈ ਆਉਣ ਵਾਲੇ ਸਮੇਂ 'ਚ?
ਮੈਂ ਤਾਂ ਗਾਉਂਦਾ ਰਹਿੰਦਾ ਯਾਰ, ਤੂੰ ਸੁਣਦੇ ਨਹੀਂ ਮੇਰੇ ਗਾਣੇ। ਪਹਿਲੇ ਹੀ ਗਾਤਾ ਸੀ ਮੈਂ ਹੜ੍ਹ ਮਾਰ ਗਏ, ਯਾਦ ਹੈ? ਨਹੀਂ ਸੁਣਿਆ ਨਹੀਂ, ਤੇਰਾ ਧਿਆਨ ਟਿਕਟੌਕ ਤੇ ਜ਼ਿਆਦਾ, ਅਜੇ ਵੀ ਥੱਲੇ ਅੱਖ ਹੈ ਤੇਰੀ।
ਨਹੀਂ, ਦੇਖੋ, ਜਿਹੜਾ ਜਿਹੜਾ ਸਮਾਜਿਕ ਵਿਸ਼ਾ ਹੈ, ਇਹ ਤਾਂ ਮੈਂ ਜਦੋਂ ਤੋਂ ਗਾਉਣ ਲੱਗਿਆ ਉਦੋਂ ਤੋਂ ਸ਼ੁਰੂ ਕਰੇ ਹੋਇਆ ਉਹ, ਇਸ ਕਰਕੇ ਮੇਰੀ ਨੇਚਰ 'ਚ ਹੈ, ਮੈਨੂੰ ਕਿਸੇ ਨੇ ਕਿਹਾ ਨਹੀਂ, ਮੇਰੀ ਤਸੀਰ 'ਚ ਹੈ। ਆਪ ਦੇ ਲਈ, ਆਪ ਦੇ ਆਪਦਿਆਂ ਲਈ ਗਾਉਣਾ ਚੰਗੀ ਗੱਲ ਹੁੰਦੀ ਔਰ ਕਮਰਸ਼ੀਅਲ ਤੋਂ ਪਰੇ ਹਟ ਕੇ ਬਹੁਤ ਚੀਜ਼ਾਂ ਹੁੰਦੀਆਂ ਜ਼ਿੰਦਗੀ।
ਹੂੰ। ਤੁਸੀਂ ਟੈਕਨੀਕਲੀ ਬਹੁਤ ਸਟਰੋਂਗ ਹੋ, ਤੁਹਾਨੂੰ ਲੱਗਦਾ ਵੀ ਭਵਿੱਖ ਦੇ ਵਿੱਚ ਇਹਨਾਂ ਆਫਤਾਂ ਤੋਂ ਬਚਿਆ ਜਾ ਸਕਦਾ ਜਾਂ ਇਹਦਾ ਬਚਾਅ ਕੀਤਾ ਜਾ ਸਕਦਾ?
ਇਹ ਨਾ ਬੜੀ ਲੰਬੀ ਡਿਸਕਸ਼ਨ ਹੈ, ਇਹਨੂੰ ਤੁਸੀਂ ਅਸੀਂ ਐਡੀ ਛੇਤੀ ਵਾਈਂਡ ਅਪ ਨਹੀਂ ਕਰ ਸਕਦੇ।
ਜੀ।
ਕੁਦਰਤੀ ਆਫਤ ਹੈ ਜਿਹੜੀ ਕੁਦਰਤੀ ਆਫਤ ਹੈ, ਉਹ ਤੋਂ ਬਚਿਆ ਜਾ ਸਕਦਾ, ਪਰ ਜਿਹੜੀਆਂ ਮੈਨ ਮੇਡ ਆਫਤਾਂ ਉਹ ਤੋਂ ਬਚਣਾ ਬਹੁਤ ਮੁਸ਼ਕਲ ਹੈ ਭਵਿੱਖ 'ਚ।
ਹੂੰ। ਹੂੰ।
ਇਹ ਵੱਡੀ ਦੁਨੀਆ ਨੂੰ ਚਲਾਉਣ ਵਾਲੇ ਲੋਕ ਤੈਅ ਕਰਦੇ ਜੰਗ ਕਿੱਥੇ ਹੋਣੀ ਹੈ, ਪਾਣੀ ਕਿੱਥੇ ਹੋਣਾ, ਬੱਦਲ ਕਿੱਥੇ ਫਟਣਾ।
ਹੂੰ।
ਸੋ ਉਹ ਉਸ ਤਰ੍ਹਾਂ ਦੀਆਂ ਸੰਭਾਵਨਾ 'ਚ ਕਿਵੇਂ ਬਚਣਾ ਇਨਸਾਨ ਨੇ, ਇਹਦੇ ਲਈ ਗੋਸ਼ਟੀਆਂ ਵੀ ਹੋਣੀਆਂ ਚਾਹੀਦੀਆਂ, ਅੱਛੇ ਲੋਕਾਂ ਨੂੰ ਮਿਲ ਬੈਠਣਾ ਚਾਹੀਦਾ।
ਹੂੰ, ਠੀਕ ਹੈ।
ਵੀ ਡਟੇ ਹੋਏ ਤੁਸੀਂ ਸੇਵਾ ਕਰਦੇ ਹੋ। ਦੇਖੋ, ਤੁਸੀਂ ਜਦੋਂ ਕੋਈ ਇੱਕ ਬੰਦਾ ਕੋਈ ਸੇਵਾ ਕਰਨ ਆਉਂਦਾ, ਤੁਸੀਂ ਉਹਨੂੰ ਮਿਲਦੇ ਹੋ, ਉਹਦਾ ਹੋਰ ਹੌਸਲਾ ਵਧਾਉਂਦੇ ਹੋ, ਤੁਸੀਂ ਉਹਦੀ ਗੱਲ ਅੱਗੇ ਤੱਕ ਪਹੁੰਚਾਉਂਦੇ ਹੋ, ਉਹਨੂੰ ਦੇਖ ਕੇ ਬਹੁਤ ਹੋਰ ਬੱਚੇ ਪ੍ਰਭਾਵਿਤ ਹੁੰਦੇ ਆ, ਫਿਰ ਉਹ ਕੋਸ਼ਿਸ਼ ਕਰਦੇ ਆ। ਐਦਾਂ ਤੁਪਕਾ ਤੁਪਕਾ ਜਿਵੇਂ ਕਹਿੰਦੇ ਨਾ ਸਾਗਰ ਬਣ ਜਾਂਦਾ। ਐਦਾਂ ਤੁਸੀਂ ਅਸੀਂ ਸਾਰੇ ਰਲ ਕੇ ਕਰਦੇ ਹਾਂ, ਜਿੰਨੇ ਕੁ ਜੋਗੇ ਕਰਦੇ ਰਹੋ ਬਸ।
ਮਾਨ ਸਾਹਿਬ, ਪੰਜਾਬ ਵਿੱਚ ਨਸ਼ਿਆਂ ਦੇ ਖਿਲਾਫ ਸਰਕਾਰ ਨੇ ਜਿਹੜੀ ਮੁਹਿੰਮ ਚਲਾਈ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜਾਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹ ਇਹ ਮੈਨੂੰ ਲੱਗਦਾ ਜ਼ਿਆਦਾ ਪ੍ਰਸ਼ਾਸਨ ਦੱਸ ਸਕਦਾ ਕਿ ਨਸ਼ਾ ਕਿਸ ਮਾਤਰਾ 'ਚ ਤੇ ਕਿੱਥੋਂ ਹਟ ਸਕਦਾ। ਨਸ਼ੇ ਦੀ ਬੈਕਬੋਨ ਟੁੱਟ ਜੂਗੀ ਤਾਂ ਹਟ ਜੂਗਾ। ਔਰ ਇਹ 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 ਵੀ ਬਹੁਤ ਬੜਾ ਮਤਲਬ ਇਹ ਚੀਜ਼ਾਂ ਡਿਬੇਟ ਦੀਆਂ, ਇਹ ਮੇਰੇ ਜਾਂ ਤੁਹਾਡੇ ਇੱਕ ਸਵਾਲ ਨਾਲ ਚੀਜ਼ਾਂ ਨਹੀਂ ਖਤਮ ਹੋਣੀਆਂ। ਇਹਦੇ ਲਈ ਨਾ ਪਿੰਡ ਪੱਧਰ ਤੇ ਤੁਹਾਨੂੰ ਆਪ ਤੁਹਾਨੂੰ ਸਾਨੂੰ ਐਫਰਟ ਕਰਨੇ ਪੈਣਗੇ। ਨਸ਼ਾ ਇਕੱਲਾ ਜੇ ਆਪਾਂ ਸੋਚੀਏ ਵੀ ਪ੍ਰਸ਼ਾਸਨ ਨਹੀਂ ਮੁਕਾ ਸਕਦਾ ਨਾ, ਇਹ ਪਿੰਡਾਂ ਦੇ ਲੋਕਾਂ ਨੂੰ ਪਹਿਲਾਂ ਆਪਣੇ ਮੁੰਡਿਆਂ ਨੂੰ ਤੋਰਨਾ ਪਊਗਾ। ਬਹੁਤ ਚੀਜ਼ਾਂ ਨਾ ਕੀ ਹੁੰਦਾ, ਜਦੋਂ ਬੰਦੇ ਦੀ ਚੜ੍ਹਦੀ ਉਮਰ ਹੁੰਦੀ ਹੈ ਨਾ, ਉਹ ਜ਼ਹਿਨੀ ਤੌਰ ਤੇ ਉਹਨੂੰ ਮੋੜਨਾ ਹੁੰਦਾ। ਕਈ ਵਾਰੀ ਚੀਜ਼ਾਂ ਪ੍ਰੈਸ਼ਰ ਨਾਲ ਵੀ ਨਹੀਂ ਠੀਕ ਹੁੰਦੀਆਂ, ਉਹਨੂੰ ਜ਼ਹਿਨੀ ਤੌਰ ਤੇ ਉਹਨਾਂ ਨੂੰ ਉਸ ਤਰ੍ਹਾਂ ਦੀ ਪ੍ਰੀਚਿੰਗ ਦੀ ਲੋੜ ਹੁੰਦੀ ਹੈ ਉਹਦੇ ਨਾਲ, ਜਿਹਦੇ ਨਾਲ ਕਈ ਵਾਰੀ ਬੱਚੇ ਮੁੜ ਆਉਂਦੇ ਆ। ਉਹਨਾਂ ਨੂੰ ਆਪਣੀਆਂ ਸਿੱਖਿਆਵਾਂ ਦੇਣੀਆਂ ਪੈਣਗੀਆਂ, ਸਾਡੇ ਪ੍ਰੀਚਰ ਵਰਗ ਨੂੰ ਐਫਰਟ ਕਰਨੇ ਪੈਣਗੇ, ਪਿੰਡਾਂ ਦੀਆਂ ਪੰਚਾਇਤਾਂ ਨੂੰ ਮਤੇ ਪਾਉਣੇ ਪੈਣਗੇ, ਫਿਰ ਫਿਰ ਹੋ ਜਾਊਗਾ, ਕੋਈ ਐਡੀ ਗੱਲ ਨਹੀਂ।
Thank you.
Bhai Mandeep Singh Khalsa ਨੇ ਅੰਮ੍ਰਿਤਸਰ ਦੇ ਪ੍ਰੈਸ ਕਲੱਬ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲਿਆਂ ਨੂੰ ਲੈ ਕੇ ਵੀਰ ਗੁਰਜੀਤ ਸਿੰਘ ਵੱਲੋਂ ਸਮਾਣਾ ਵਿਖੇ ਟਾਵਰ ਤੇ ਬੈਠ ਕੇ ਕੀਤਾ ਜਾ ਰਿਹਾ ਸੰਘਰਸ਼ ਪਿਛਲੇ ਪੰਦਰਾਂ ਮਹੀਨਿਆਂ ਤੋਂ ਜਾਰੀ ਹੈ। ਉਹਨਾਂ ਦੱਸਿਆ ਕਿ ਵੀਰ ਗੁਰਜੀਤ ਸਿੰਘ ਕਿਸੇ ਨਿੱਜੀ ਸਵਾਰਥ ਲਈ ਨਹੀਂ, ਸਗੋਂ ਗੁਰੂ ਸਾਹਿਬ ਦੀ ਬੇਅਦਬੀ ਦੇ ਖਿਲਾਫ ਇਨਸਾਫ ਦੀ ਮੰਗ ਲਈ ਇਹ ਕਦਮ ਚੁੱਕਦੇ ਹਨ। ਇਸ ਦੌਰਾਨ ਉਹਨਾਂ ਦੀ ਸਿਹਤ ਕਾਫੀ ਖਰਾਬ ਹੋ ਚੁੱਕੀ ਹੈ, ਜੋ ਕਿ ਬਹੁਤ ਚਿੰਤਾ ਦਾ ਵਿਸ਼ਾ ਹੈ।
ਉਹ ਹੈਗਾ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਚਾਰ ਸੌ ਫੁੱਟ ਟਾਵਰ ਦੇ ਉੱਪਰ। ਜਿਹੜੀਆਂ ਕਹਿ ਲਓ ਕਿ ਵੀਰ ਬੈਠਾ ਕਿਉਂ, ਸਭ ਤੋਂ ਵੱਡੀ ਗੱਲ ਤੇ ਇਹ ਹੈ, ਉਹਦਾ ਕਾਰਨ ਕੀ ਹੈ? ਕਾਰਨ ਦੇਖੋ ਉਹਦਾ ਇਹ ਜੇ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਹੈ, ਉਹਦੇ ਰਿਗਾਰਡਿੰਗ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ। ਪਰ ਉਹਦੀ ਹੁਣ ਇਸ ਟਾਈਮ ਜੇ ਦੇਖਿਆ ਜਾਵੇ ਹਾਲਤ ਕਾਫੀ ਗੰਭੀਰ ਚੱਲ ਰਹੀ ਹੈ।
ਤੇ ਹੁਣ ਤੇ ਉਹਦੀ ਸਿਹਤ ਵੀ ਕਾਫੀ ਖਰਾਬ ਹੋ ਚੁੱਕੀ ਵੀਰ ਗੁਰਜੀਤ ਸਿੰਘ ਦੀ। ਤੇ ਸਾਡੀਆਂ ਜਿਹੜੀਆਂ ਸਰਕਾਰ ਕਹਿ ਲਓ, ਜਦੋਂ ਪਹਿਲਾਂ ਸਰਕਾਰ ਬਣਾਉਣੀ ਹੁੰਦੀ ਆ ਉਦੋਂ ਉਸ ਟਾਈਮ ਵਾਅਦੇ ਕਰ ਦਿੰਦੇ ਆ ਕਿ ਆਪਾਂ ਬੇਅਦਬੀ ਉੱਤੇ ਸਖਤ ਕਾਨੂੰਨ ਬਣਾਵਾਂਗੇ, ਸਾਡੇ ਬੰਦੀ ਸਿੰਘ ਰਿਹਾ ਕਰਾਂਗੇ, ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਪਰ ਇਸ ਦੇ ਉੱਤੇ ਕੋਈ ਵੀ ਧਿਆਨ ਨਹੀਂ ਦੇ ਰਿਹਾ। ਹੁਣ ਇੱਕ ਤਰੀਕ ਨੂੰ ਉੱਥੋਂ ਵਹੀਰ ਚੱਲਣ ਲੱਗੀ ਹੈ ਸਮਾਣੇ ਟਾਵਰ ਤੋਂ, ਵੱਖੋ ਵੱਖ ਪੜਾਅ ਦਰ ਪੜਾਅ ਹੁੰਦੀ ਹੋਈ ਪਟਿਆਲੇ ਤੋਂ, ਲੁਧਿਆਣੇ ਤੋਂ, ਫਗਵਾੜੇ ਤੋਂ, ਜਲੰਧਰ ਸ਼ਹਿਰ ਤੋਂ ਪੜਾਅ ਦਰ ਪੜਾਅ ਹਰਿਮੰਦਰ ਸਾਹਿਬ 'ਤੇ ਸਮਾਪਤੀ ਹੋਣੀ ਹੈ। ਅਤੇ ਇੱਥੇ ਮੈਂ ਸਾਰਿਆਂ ਨੂੰ ਸਤਿਕਾਰਯੋਗ ਸ਼ਾਇਦ ਬੇਨਤੀ ਕਰਦਾ ਵਾਂ ਕਿ ਜਿੰਨੇ ਵੀ ਆਪਣੀਆਂ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਅਤੇ ਜਿੰਨੇ ਵੀ ਆਪਣੇ ਸਤਿਕਾਰਯੋਗ ਟਕਸਾਲ ਵਾਲੇ ਨੇ, ਸਾਰਿਆਂ ਨੂੰ ਸਤਿਕਾਰਯੋਗ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਜ਼ਰੂਰ ਇੱਕ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਜ਼ਰੂਰ ਹਾਜ਼ਰੀ ਭਰੋ, ਕਿਉਂਕਿ ਜਿਹੜਾ ਵੀਰ ਗੁਰਜੀਤ ਸਿੰਘ ਟਾਵਰ 'ਤੇ ਬੈਠਾ ਉਹ ਆਪਣੇ ਕਹਿ ਲਓ ਕਿ ਨਿੱਜੀ ਸਵਾਰਥਾਂ ਵਾਸਤੇ ਨਹੀਂ ਬੈਠਾ, ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋ ਰਹੀ ਬੇਅਦਬੀ ਹੈ ਉਹਦੇ ਮੁਤੱਲਕ ਬੈਠਾ ਉੱਥੇ। ਪਰ ਸਾਡਾ ਸਾਰਿਆਂ ਦਾ ਉੱਥੇ ਫਰਜ਼ ਵੀ ਬਣਦਾ ਕਿ ਅਸੀਂ ਵੀਰ ਗੁਰਜੀਤ ਸਿੰਘ ਦਾ ਸਾਥ ਦਈਏ। ਹੁਣ ਦੇਖੋ ਪੰਦਰਾਂ ਮਹੀਨੇ ਉਹ ਤੋਂ ਉੱਪਰ ਸਮਾਂ ਹੋ ਚੱਲਾ ਵੀਰ ਗੁਰਜੀਤ ਸਿੰਘ ਨੂੰ ਟਾਵਰ 'ਤੇ ਬੈਠੇ ਨੂੰ। ਦੇਖੋ ਚਲੋ ਜਿੰਨੇ ਵੀ ਵੀਰ ਭਰਾ ਉੱਥੇ ਹਾਜ਼ਰੀ ਲਾ ਚੁੱਕੇ ਨੇ, ਅਸੀਂ ਤੁਹਾਨੂੰ ਦੁਬਾਰਾ ਫੇਰ ਕਹਿੰਦੇ ਕਿ ਸਰਕਾਰਾਂ ਦਾ ਇਹਨਾਂ ਵੱਲ ਧਿਆਨ ਬਿਲਕੁਲ ਨਹੀਂ ਜਾ ਰਿਹਾ ਕਿ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋ ਰਹੀ ਉੱਤੇ ਹੱਲ ਨਹੀਂ ਕਰਦੇ ਪਏ। ਤੇ ਜਿੰਨੇ ਵੀ ਸਾਡੇ ਵੀਰ ਭਰਾ ਨੇ ਪਿੰਡਾਂ ਤੋਂ, ਮੈਂ ਤਾਂ ਕਹਿੰਦਾ ਕਿ ਇੱਕ ਇੱਕ ਟਰਾਲੀ ਸਾਰੇ ਜਣੇ ਲੈ ਆਉਣ, ਪਿੰਡਾਂ ਵਿੱਚੋਂ ਪੰਜ ਪੰਜ ਜਾਣੇ ਵੀ ਤੁਰ ਪੈਣ ਤੇ ਇਕੱਠ ਬਹੁਤ ਵੱਡਾ ਹੋ ਸਕਦਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।